ਸ੍ਰੀ ਰਾਗ ਮਹੱਲਾ ਚੌਥਾ ਘਰ ਦੂਜਾ ਸ਼ੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੁੰਦ ਇਆਣੀ ਤੇਈਅੜੈ।
ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਦੀ ਪ੍ਰੀਖਿਆ ਕਰਨ ਵਾਸਤੇ ਭਾਈ ਪਾਰੋ ਜੀ ਜੋ ਗੁਰਮੁਖ ਸਿੱਖ ਸਨ, ਇਹਨਾਂ ਦੀ ਸਾਖੀ ਕੀਤੀ ਸੁਣੀ ਹੋਣੀ, ਜਿਹਨੂੰ ਗੁਰੂ ਸਾਹਿਬ ਗੁਰਿਆਈ ਦੇਣਾ ਚਾਹੁੰਦੇ ਸਨ। ਇਹ ਕਿਹਾ ਸੀ, ਮਹਾਰਾਜ ਮੈਂ ਤਾਂ ਸਿੱਖੀ ਲੈਣੀ ਹੈ, ਗੁਰਿਆਈ ਦੀ ਲੋੜ ਨਹੀਂ, ਗੁਰਿਆਈ ਦੇ ਜੋ ਨੂੰ ਗੁਰਿਆਈ ਤੁਸੀਂ ਦੇ ਦਿਓ। ਇਹ ਸੁਣ ਕਰਕੇ ਮਹਾਰਾਜ ਸਾਹਿਬ ਕਹਿੰਦੇ, ਚੰਗਾ ਭਾਈ ਪਾਰੋ ਜੀ, ਤੁਸੀਂ ਫਿਰ ਐਂ ਕਰੋ, ਅਸੀਂ ਤੇਰੇ ਵਿੱਚ ਨਿਵਾਸ ਕਰਨਾ ਚਾਹੁੰਦੇ ਸੀ, ਤੂੰ ਹੁਣ ਸਾਡੀ ਜੋਰ ਸੇ ਮਿਲ ਜਾ। ਉਹ ਭਾਈ ਪਾਰੋ ਜੀ ਹੁਕਮ ਮੰਨ ਕੇ ਜਿਹਨਾਂ ਨੂੰ ਜਾ ਕੇ ਬੱਲੇ ਵਿੱਚ ਬੱਲੇ ਬਸਣ ਵਾਲੇ ਸੀ, ਨਰਾਇਣ ਦਾਸ ਜੀ ਉਹਨਾਂ ਦੀ ਕੁਲ ਵਿੱਚੋਂ ਹੋਏ ਛੇਵੇਂ ਪਾਤਸ਼ਾਹ ਦੇ ਨਾਲ ਆਪਣੀ ਪੁੱਤਰੀ ਗੰਗੋਤਰੀ ਦੀ ਸ਼ਾਦੀ ਕਰਨ ਵਾਲੇ ਇਹ ਭਾਈ ਪਾਰੋ ਜੀ ਨੂੰ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਪਰਖ ਕਰਨ ਵਾਸਤੇ ਭੇਜਿਆ ਕਿ ਜਾਓ ਤੁਸੀਂ ਪੁੱਛੋ ਗੁਰੂ ਰਾਮਦਾਸ ਸਾਹਿਬ ਜੀ ਗੁਰਿਆਈ ਦੇ ਲਾਇਕ ਹਨ ਕਿ ਨਹੀਂ। ਤਾਂ ਸੁਣ ਕੇ ਭਾਈ ਪਾਰੋ ਜੀ ਮਹਾਰਾਜ ਗੁਰੂ ਰਾਮਦਾਸ ਸਾਹਿਬ ਜਿੱਥੇ ਬੈਠੇ ਸਨ, ਪਰਖਣ ਵਾਸਤੇ ਗੁਰੂ ਅਮਰਦਾਸ ਜੀ ਦਾ ਭੇਜਿਆ ਆ ਕੇ ਪਰਖਣ ਕਰਦਾ ਹੈ।
ਮੁੰਦ ਇਆਣੀ ਤੇਈਅੜੈ।
ਹੇ ਸਤਿਗੁਰੂ, ਇਹ ਜਿਹੜੀ ਮੁੰਦ ਜੀਵ ਅਗਿਆਤ ਹੈ, ਜੀਵ ਰੂਪੀ ਇਸਤਰੀ ਇਹ ਤੇਰੀ ਹੈ ਤੇ ਆ ਘਰ ਇਹ ਗਿਆਨੀ ਸ਼ਾਸਤਰ ਸੰਸਕਾਰਾਂ ਤੋਂ ਹੈ, ਮੁੰਦ ਬੇਸਮਝ ਹੈ, ਜਿਹਨੂੰ ਵਿਚਾਰ ਨਹੀਂ ਹੈ, ਸਰੂਪ ਦੀ ਸ਼ੌਂਕ ਤਾਂ ਹੈ ਪਰ ਪ੍ਰਾਪਤੀ ਸ਼ੌਂਕ ਦੇ ਨਿਭਾਉਣ ਦੀ ਅਜੇ ਨਹੀਂ ਜਾਣਦੀ, ਉਹ ਅਗਿਆਤ ਗੁਰੂ ਕਹਾਉਂਦੀ ਹੈ। ਸ਼ੌਂਕ ਹੋਵੇ ਸ਼ੌਂਕ ਨਿਭਾਉਣ ਦੀ ਜਾਚ ਨਾ ਜਿਹਨੂੰ ਹੋਵੇ, ਉਹ ਮੁਗਧ ਹੁੰਦੀ ਹੈ।
ਇਆਣੀ
ਯਾਨੀ ਸ਼ਾਸਤਰ ਸੰਸਕਾਰਾਂ ਤੋਂ ਹੈ ਤੇ ਇਸ ਲੋਕ ਵਿੱਚ ਰਹਿੰਦੀ ਹੋਈ
ਤੇਈਅੜੈ। ਕਿਉ ਕਰ ਹਰ ਦਰਸ਼ਨ ਸਿੱਖੈ।
ਕਿਸ ਪ੍ਰਕਾਰ ਹਰੀ ਪਤੀ ਦੇ ਦਰਸ਼ਨਾਂ ਨੂੰ ਵੇਖ ਸਕੇਗੀ?
ਹਰ ਹਰ ਆਪਣੀ ਕਿਰਪਾ ਕਰੇ।
ਤਾਂ ਗੁਰੂ ਸਾਹਿਬ ਉੱਤਰ ਦਿੰਦੇ ਹਰੇ ਬਜ਼ੁਰਗੋ ਭਾਈ ਪਾਰੋ ਜੀ, ਹਰ ਹਰ ਪਰਮੇਸ਼ਰ ਤੋਂ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ।
ਗੁਰਮੁਖ ਸਾਹੁਰੜਾ ਕੰਮ ਸਿੱਖੈ।
ਉਹ ਗੁਰਾਂ ਦੁਆਰਾ ਗੁਰਮੁਖ ਬਣ ਕੇ ਸਾਰੇ ਪਰਲੋਕ ਘਰ ਦੇ ਵਿੱਚ ਸੁੱਖ ਪਾਉਣ ਦਾ ਜੋ ਕਾਰਜ ਨਿਸ਼ਕਾਮ ਕਰਨ, ਸੇਵਾ ਕਰਦੇ ਹੋਏ ਨੇ ਕਰਨੀ, ਇਹਨਾਂ ਕਾਰਜਾਂ ਨੂੰ ਸਿੱਖ ਲੈਂਦਾ। ਕਾਹੂ ਫਲ ਕੀ ਇੱਛਾ ਨਹੀਂ ਬਾਛੈ, ਕੇਵਲ ਭਗਤ ਕੀਰਤਨ ਸੰਗ ਰਾਚੈ, ਇਸ ਕੰਮਾਂ ਨੂੰ ਸਿੱਖ ਲੈਂਦਾ।
ਸਾਹੁਰੜਾ ਕੰਮ ਸਿੱਖੈ ਗੁਰਮੁਖ।
ਸਹੁਰੇ ਵਾਹਿਗੁਰੂ ਦੇ ਦਰ ਤੇ ਜਿਵੇਂ ਜਾ ਕੇ ਆਦਰ ਪਾਉਣਾ, ਆਤਮਾ ਕਾਰ ਬਿਰਤੀ ਕਰਨ ਵਾਸਤੇ ਜਿਵੇਂ ਆਦਰ ਪਾਉਣਾ, ਤੇ ਗੁਰਮੁਖ ਅਧਿਕਾਰੀ ਗੁਰਾਂ ਦੁਆਰਾ ਉਹ ਕਾਰਜ ਸੇਵਾ ਕਰਨੀ, ਨਿਸ਼ਕਾਮ ਹੋਣਾ, ਕਿਸੇ ਫਲ ਦੀ ਇੱਛਾ ਨਾ ਰੱਖਣੀ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਿਨਾਂ, ਇਹ ਸਹੁਰੇ ਘਰ ਦੀ ਪ੍ਰਾਪਤੀ ਤੋਂ ਆਤਮਾ ਕਾਰ ਬਿਰਤੀ ਦੀ ਪ੍ਰਾਪਤੀ ਵਾਸਤੇ ਇਹ ਕੰਮ ਸਿੱਖਣਾ ਹੈ।
ਹਰ ਹਰ ਸਦਾ ਧਿਆਏ।
ਉਹ ਕਿਹੜਾ ਕੰਮ ਹੈ? ਤਾਂ ਸਤਿਗੁਰੂ ਜੀ ਉਪਦੇਸ਼ ਦਿੰਦੇ ਹੋਏ ਭਾਈ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਮਨ ਮਨ ਸ਼ੁਰੂ ਕਰਕੇ ਸਦਾ ਧਿਆਨ ਕਰੇ।
ਚੜੀਆ ਵਿੱਚ ਫਿਰੈ ਸੁਹੇਲੀ।
ਫਿਰ ਉਹ ਮਹਾਤਮਾ ਰੂਪੀ ਸਖੀ ਸਖੀਆਂ ਜੋ ਹਨ ਭਗਤੀ ਵਾਲੀਆਂ, ਸਰਧਾ ਵਾਲੀਆਂ, ਜਗਿਆਸੂ ਜਨ, ਮਹਾਤਮਾ ਰੂਪੀ ਸਖੀਆਂ ਵਿੱਚ, ਤਪ ਵੇਤੇ ਰੂਪੀ ਸਖੀਆਂ ਵਿੱਚ ਉਹ ਸਹੇਲੀ ਸੁਖਾਲੀ ਹੋ ਕੇ ਫਿਰਦੀ ਹੈ ਆਤਮ ਦਰਸ਼ਨ ਹੋ ਕੇ।
ਹਰ ਦਰਗਹਿ ਬਾਹ ਲੁਟਾਏ।
ਹਰੀ ਦੀ ਦਰਗਾਹ ਦੇ ਵਿੱਚ ਬਾਂਹ ਭੁਜਾ ਨੂੰ ਲਗਾ ਕੇ ਫੈਲਾ ਕੇ ਚੱਲਦੀ ਹੈ, ਬਿਰਤੀ ਨੂੰ ਭੁਜਾ ਦੇ ਤਾਈਂ ਹਰੀ ਦੇ ਅੰਦਰ ਗਏ ਜਗ੍ਹਾ ਕਿਰਿਆ ਪਦ ਵਿੱਚ ਹੈ, ਉੱਥੇ ਬਿਰਤੀ ਨੂੰ ਬ੍ਰਹਮਾਕਾਰ ਬਿਰਤੀ ਕਰਕੇ ਫੈਲਾ ਕੇ ਚੱਲਦੇ ਆ ਬੇਪਰਵਾਹੀ ਨਾਲ, ਬੇਫਿਕਰ ਹੋ ਕੇ।
ਲੇਖਾ ਧਰਮ ਰਾਏ ਕੀ ਬਾਕੀ।
ਫਿਰ ਜਿਹੜਾ ਉਹਨਾਂ ਵਾਸਤੇ ਕੋਈ ਲੇਖਾ ਹੈ ਨਾ, ਤੇ ਜਨਮਾਂ ਜਨਮਾਂਤਰਾਂ ਦਾ ਜਿਹੜਾ ਲੇਖਾ ਹਿਸਾਬ ਜੀਆਂ ਦਾ ਸਰਜਨ ਕਰਮਾ ਰੂਪ ਤੇ ਧਰਮ ਵੀ ਬਕਾਇਆ ਜਿਹੜੀ ਰਹਿਣੀ ਹੈ, ਹਿਸਾਬ ਧਰਮ ਇਹ ਬਾਕੀ ਹੋਣੀ ਹੈ ਜਿਹੜੀ ਕਲਮਾਂ।
ਜਪ ਹਰ ਹਰ ਨਾਮ ਤ੍ਰਿਖੈ।
ਹਰ ਹਰ ਨਾਮ ਨੂੰ ਜਪ ਕੇ ਵੀ ਤਿਰਖੇ ਕੱਟਣਾ ਕਰੇ, ਜਿਵੇਂ ਖੇਤੀ ਕੱਟ ਲਈਦੀ ਹੈ ਉਹ ਔਗਣਾਂ ਦੀ ਖੇਤੀ ਨੂੰ ਕੱਟਣਾ ਕਰੇ।
ਮੁੱਢ ਇਆਣੀ ਤੇਈਅੜੈ।
ਇਸ ਪ੍ਰਕਾਰ ਜਿਹੜੀ ਮੁੱਢ ਹੈ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਸਿਆਣੀ ਹੈ, ਇਹ ਜਿਹੜੇ ਇਸ ਲੋਕ ਵਿੱਚ ਸੰਸਾਰਾਕਾਰ ਵਿੱਤੀ ਹੁੰਦੀ ਹੋਈ
ਗੁਰਮੁਖ ਹਰ ਦਰਸ਼ਨ ਦਿਖੈ।
ਉਹ ਗੁਰਾਂ ਦੁਆਰਾ ਗੁਰਮੁਖ ਬਣ ਕੇ ਹਰੀ ਦਰਸ਼ਨ ਨੂੰ ਵੇਖ ਸਕਦੀ। ਕਿੰਨੇ ਨੂੰ ਪਤਾ ਸੀ ਕਿ ਸਤਿਗੁਰੂ ਅਮਰਦਾਸ ਸਾਹਿਬ ਦੀ ਸੁੰਦਰੀ ਬੀਬੀ ਭਾਨੀ ਨਾਲ ਗੁਰੂ ਸਾਹਿਬ ਦਾ ਵਿਆਹ ਹੋਇਆ ਹੈ, ਪਰ ਫਿਰ ਅੰਤਰੀਵ ਵਿਚਾਰ ਪੁੱਛਣ ਵਾਸਤੇ ਭਾਈ ਤਾਰੋ ਜੀ ਸਤਿਗੁਰਾਂ ਦੀ ਪਰਖ ਕਰਨ ਵਾਸਤੇ ਕਹਿੰਦੇ ਨੇ ਕਿ ਮਹਾਰਾਜ ਇਹਦਾ ਵਿਵਾਹ ਵੀ ਹੋਇਆ ਹੈ ਕਿ ਨਹੀਂ? ਤਾਂ ਸਤਿਗੁਰੂ ਸਾਹਿਬ ਜੀ ਕਹਿੰਦੇ ਹਨ ਵਿਵਾਹ ਹੋਇਆ ਮੇਰੇ ਬਾਬਲਾ ਇਹ ਬਾਬਲ ਦੀ ਭਾਈ ਤਾਰੋ ਜੀ ਪਿਤਾ ਰੂਪ ਸਾਡਾ ਵਿਆਹ ਇਹ ਹੋਇਆ ਹੈ ਜੀ, ਨਾ ਪੂਰਬ ਦਾ ਆ ਨਾ ਪ੍ਰਾਪਤੀ ਹੈ, ਪਹਿਲੀ ਵਾਰ ਪਰਮੇਸ਼ਰ ਦੀ ਪ੍ਰਾਪਤੀ ਸਾਨੂੰ ਹੋ ਗਈ ਹੈ।
ਗੁਰਮੁਖੇ ਹਰ ਪਾਇਆ।
ਜਿਹੜਾ ਗੁਰਾਂ ਦੁਆਰਾ ਅਕਾਲ ਪੁਰਖ ਨੂੰ ਪਾਏ ਸਾਡਾ ਵਿਆਹ ਹੋਇਆ।
ਅੰਧੇਰਾ ਕਟਿਆ।
ਫਿਰ ਵਿਆਹ ਹੋਇਆ ਤਾਂ ਮਹਾਰਾਜ ਰੋਸ਼ਨੀ ਕਰੀ ਦੀ ਹੈ, ਅੱਗ ਮਚਾਈ ਦੀ ਹੈ। ਮਹਾਰਾਜ ਸਾਹਿਬ ਜੀ ਕਹਿੰਦੇ ਨੇ ਮਹਾਰਾਜ ਨੇ ਕਿਰਪਾ ਕੀਤੀ ਹੈ, ਉਹ ਅਗਿਆਨ ਦਾ ਹਨੇਰਾ ਸਾਡਾ ਘਟ ਦਿੱਤਾ ਹੈ।
ਗੁਰ ਗਿਆਨ ਪ੍ਰਚੰਡ ਬਲਾਇਆ।
ਜਿਹੜਾ ਗੁਰੂ ਸਾਹਿਬ ਦਾ ਬ੍ਰਹਮ ਗਿਆਨ ਹੈ ਨਾ, ਪ੍ਰਚੰਡ ਤਿੱਖਾ ਅਪਰੋਖ ਗਿਆਨ, ਉਹ ਅਗਨੀ ਮਚਾਉਣਾ ਕੀਤੀ ਹੈ ਖੋਰੇ ਲੈਣ ਵਾਸਤੇ। ਉਹ ਗਿਆਨ ਤਿੱਖਾ ਉਹ ਸੱਚੇ ਪਾਤਸ਼ਾਹ ਜੀ ਨੇ ਬੁਲਾਇਆ ਹੈ। ਜੇ ਬ੍ਰਹਮ ਗਿਆਨ ਰੂਪੀ ਅਪਰੋਖ ਗਿਆਨ ਜਿਹੜਾ ਹੋਣਾ ਉਹ ਹੀ ਉਹਦਾ ਪ੍ਰਕਾਸ਼ ਹੈ ਜਿਹਨੂੰ ਅਗਿਆਨ ਦਾ ਹਨੇਰਾ ਚੱਕਿਆ ਗਿਆ ਹੈ।
ਬਲਿਆ ਗੁਰ ਗਿਆਨ ਅੰਧੇਰਾ ਬਿਲਸਿਆ।
ਸਤਿਗੁਰੂ ਸਾਹਿਬ ਦਾ ਗਿਆਨ ਜਦੋਂ ਬਲਿਆ ਪ੍ਰਕਾਸ਼ਿਆ, ਅਗਿਆਨ ਦਾ ਹਨੇਰਾ ਨਾਸ਼ ਹੋ ਗਿਆ।
ਹਰ ਰਕਮ ਪਦਾਰਥ ਲਾਧਾ।
ਹਰੀ ਰੂਪੀ ਰਕਮ ਜਿਹੜਾ ਪਦਾਰਥਾਂ ਤੋਂ ਪਦਾਰਥ ਉਹ ਲੱਭ ਲਿਆ, ਪ੍ਰਾਪਤ ਕਰ ਲਿਆ ਹੈ। ਤੂੰ ਕਰਦਾ ਲੱਖ ਅੱਗੇ ਕਰਦਾ ਲੱਖ ਸਰੂਪ।
ਹਉਮੈ ਰੋਗ ਗਿਆ ਦੁਖ ਲਾਥਾ।
ਇਹ ਸੰਤ ਜਿਹੜੇ ਹਉਮੈ ਦਾ ਰੋਗ ਚਲਿਆ ਗਿਆ, ਜੰਮਣ ਮਰਨ ਦਾ ਦੁੱਖ ਵੀ ਲੱਥ ਗਿਆ, ਨਿਵਰਤ ਹੋ ਗਿਆ।
ਆਪ ਆਪੈ ਗੁਰਮਤਿ ਖਾਧਾ।
ਆਪਣੇ ਸਰੂਪ ਦੇ ਗਿਆਨ ਕਰਕੇ ਆਪਣਾ ਜੋ ਅੰਦਰ ਅਗਿਆਨ ਸੀ ਉਹ ਗੁਰਮੁਖਾਂ ਦੀ ਸੰਗਤ।
ਕਰਕੇ ਖਾ ਲਿਆ, ਨਾਸ਼ ਕਰਤਾ। ਆਪਣੇ ਸਰੂਪ ਨੂੰ ਅਵਰਨ ਪਰਦਾ ਪਾ ਕੇ ਢੱਕਣ ਵਾਲਾ ਜਿਹੜਾ ਅਗਿਆਨ ਸੀ, ਉਸ ਨੂੰ ਆਪਣੇ ਸਰੂਪ ਦੇ ਗਿਆਨ ਕਰਕੇ ਗੁਰਮੁਖਾਂ ਨੇ ਖਾ ਲਿਆ, ਮੇਟ ਲਿਆ ਹੈ। ਆਪ ਆਪੈ, ਆਪ ਆਪਣੇ ਅੰਤःਕਰਨ ਦੇ ਅੰਦਰ ਤਿੰਨ ਪਦ ਦੇ ਲੱਖ ਅਰਥ ਨੂੰ ਜਾਣ ਕੇ ਇਹ ਪਦ ਦੇ ਲੱਖ ਅਰਥ ਆਪਣੇ ਆਪ ਨੂੰ ਆਤਮਾ ਹੈ, ਉਹ ਗੁਰਮੁਖਾਂ ਨੇ ਖਾਧਾ ਧਾਰਨ ਕੀਤਾ, ਉਸ ਆਨੰਦ ਤੋਂ ਹੀ ਧਾਰਿਆ ਹੈ।
ਅਕਾਲ ਮੂਰਤ ਵਰ ਪਾਇਆ ਅਵਿਨਾਸੀ,
ਅਸੀਂ ਇਹੋ ਜਿਹੀ ਮੂਰਤ ਨਹੀਂ ਪਾਈ ਜਿਹੜੀ ਫੇਰ ਜੰਮਣ ਮਰਨ ਵਿੱਚ ਆਵੇ। ਅਕਾਲ ਮੂਰਤ ਵਰਪਤੀ ਜੋ ਅਵਿਨਾਸ਼ੀ ਨਾਸ ਤੋਂ ਰਹਿਤ ਹੈ, ਪ੍ਰਾਪਤ ਕੀਤਾ ਹੈ।
ਨਾ ਕਦੇ ਮਰੈ ਨਾ ਜਾਇਆ।
ਉਹ ਇਹੋ ਜਿਹਾ ਵਾਹਿਗੁਰੂ ਦਾ ਸਰੂਪ ਹੈ, ਨਾ ਕਦੇ ਮਰਦਾ ਉਹ ਨਾ ਕਦੇ ਗੁਰਮੁਖਾਂ ਦਾ ਸੁਹਾਗ ਜਾਂਦਾ, ਨਾ ਕਦੇ ਜੂਨਾਂ 'ਚ ਜਾਂਦਾ, ਉਹ ਜੰਮਣ ਮਰਨ ਤੋਂ ਰਹਿਤ ਹੋ ਗਏ ਹੈ। ਬੋਲਾ ਇਹ ਬਾਵਨ ਪਿਤਾ ਜੀ ਨੇ ਭਾਈ ਪਾਰੇ ਦੀ ਸਤਿਗੁਰੂ ਅਮਰਦਾਸ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਸਾਡਾ ਪਰਮੇਸ਼ਰ ਦੀ ਪੂਰਬ ਜਿਹੜਾ ਵਿਆਹ ਪ੍ਰਾਪਤ ਹੋਣਾ, ਉਹ ਸਾਡਾ ਵਿਆਹ ਹੋਇਆ ਹੈ।
ਗੁਰਮੁਖੀ ਹਰ ਪਾਇਆ।
ਮੁਖੀ ਸਤਿਗੁਰਾਂ ਦੁਆਰਾ ਅਕਾਲ ਪੁਰਖ ਨੇ ਜਿਹੜਾ ਪਾ ਲਿਆ, ਉਹ ਸਾਡਾ ਵਿਆਹ ਹੋਇਆ ਹੈ।
ਹਰ ਸਤ ਸੱਚੇ ਮੇਰੇ ਬਾਬਲਾ,
ਮਹਾਰਾਜ ਸਾਡੇ ਵਿਆਹ ਦੀ ਜੰਮ ਵੀ ਕੋਈ ਆਈ ਸੀ ਤਾਂ ਹਜ਼ੂਰ ਫਰਮਾਉਂਦੇ ਹਨ,
ਹਰ ਸਤ ਸੱਚੇ ਮੇਰੇ ਬਾਬਲਾ,
ਹੇ ਹਰੀ ਮੇਰੇ ਬਾਬਲ ਦੇ ਪਿਤਾ ਰੂਪ ਭਾਈ ਪਾਰੋ ਸਾਹਿਬ ਜੀ, ਹਰ
ਹਰ ਜਨ ਮਿਲ ਜੰਗ ਸੁਹੰਦੀ।
ਜਿਹੜੇ ਸਤਨਾਮ ਨੂੰ ਜਪਣ ਵਾਲੇ, ਸੱਚ ਨਿਸ਼ਚੇ ਵਾਲੇ ਹਰੀ ਦੇ ਸੰਤ ਹਨ, ਸੱਚ ਪ੍ਰਤੱਗੀ, ਉਹ ਉਹਨਾਂ ਹਰੀ ਦੇ ਨਾਲ ਜਿਹੜੇ ਅਸੀਂ ਮਿਲੇ, ਉਹਨਾਂ ਦੀ ਸੰਗਤ ਕੀਤੀ, ਵਾਹਿਗੁਰੂ ਦਾ ਸਿਮਰਨ ਸੁਣਿਆ, ਉਹ ਝੁਕਾਅ ਹੋਇਆ। ਜਿਹੜੇ ਹਰੀ ਦੇ ਜਨ ਤੱਤ ਉਹ ਬ੍ਰਹਮ ਗਿਆਨੀ ਸੀ, ਉਹਨਾਂ ਦੀ ਜਾਨੀ ਸੋਭਨੀਕ ਹੋਈ ਸਾਡੇ ਵਾਸਤੇ।
ਸੇਵ ਕੜੈ ਹਰ ਜਪ ਸੁਹੇਲੀ,
ਇਸ ਪ੍ਰਕਾਰ ਕੋਲ ਕੇ ਉਸ ਲੋਕ ਵਿੱਚ ਵੀ ਹਰੀ ਅਕਾਲ ਪੁਰਖ ਦਾ ਜਾਪ ਕਰਕੇ ਸਾਡੀ ਬਿਰਤੀ ਸੁਹੇਲੀ ਸੁਖੀ ਹੋ ਗਈ ਹੈ।
ਵਿੱਚ ਸਾਹੁਰੜੈ ਖਰੀ ਸੁਹੰਦੀ,
ਸਹੁਰੇ ਪਰਲੋਕ ਘਰ ਦੀ ਖਰੀ ਸਾਡੀ ਬਿਰਤੀ ਸੋਹਣੀ ਹੈ। ਕੋਲ ਕੋਲੇ ਸੰਸਾਰਾਕਾਰ ਬਿਰਤੀ ਹੁੰਦੀ ਹੋਈ ਵੀ ਸੰਗਤ ਨਾਲ ਮਿਲ ਕੇ ਲਾਭ ਲੈਂਦੀ ਸੀ। ਸਹੁਰਾ ਘਰ ਕੀ ਆਤਮਾਕਾਰ ਬਿਰਤੀ ਹੋ ਕੇ ਵੀ ਖਰੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਕਰਕੇ ਸੋਹਣੀ ਹੋਈ।
ਸਾਹੁਰੜੈ ਵਿੱਚ ਖਰੀ ਸੁਹੰਦੀ।
ਉਹ ਸਹੁਰੇ ਆਤਮਾਕਾਰ ਬਿਰਤੀ ਹੋ ਕੇ ਖਰੀ ਅਤਿਅੰਤ ਸੋਭਨੀਕ ਹੋ ਗਈ।
ਜਿਨ ਪੇਵ ਕੜੈ ਨਾਮ ਸੰਭਾਲਿਆ,
ਉਸ ਬੀਬੀ ਨੇ ਪੇਕੇ ਘਰ ਚ ਰਹਿੰਦੀ ਨੇ ਆਪਦੇ ਪਤੀ ਨੂੰ ਚੇਤੇ ਕੀਤਾ, ਜਿਨ੍ਹਾਂ ਪੇਕੇ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਪਰਮੇਸ਼ਰ ਦੇ ਨਾਮ ਨੂੰ ਸੰਸਾਰਾਕਾਰ ਬਿਰਤੀ ਹੋਇਆਂ ਵੀ ਖਾਂਦੇ ਪੀਂਦੇ ਪੀਂਦੇ ਸੌਂਦੇ ਉਹ ਵਿੱਚੋਂ ਮੁਕਤ ਹੋ ਗਏ ਹੋ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਚੇਤੇ ਕੀਤਾ ਹੈ।
ਸਭ ਸਫਲੇ ਜਨਮ ਤਿਨਾਂ ਦਾ ਗੁਰਮੁਖ,
ਜਿਨ੍ਹਾਂ ਗੁਰਮੁਖਾਂ ਨੇ ਨਾਮ ਜਪਿਆ, ਉਹਨਾਂ ਗੁਰਮੁਖਾਂ ਦਾ ਸਾਰਾ ਹੀ ਜਨਮ ਸਫਲਾ ਹੈ।
ਜਿਨ੍ਹਾਂ ਮਨ ਜਿਨ ਪਾਸਾ ਢਾਲਿਆ।
ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ ਹੈ, ਤਿੰਨਾਂ ਗੁਣਾਂ ਵਾਲੇ ਪਾਸੇ ਨੂੰ ਢਾਲ ਕੇ ਪਰਮੇਸ਼ਰ ਵੱਲ ਆਪਣੀ ਚਿੱਤ ਵਿੱਚ ਸਰਵਣ ਮੰਗਣ ਤੇ ਧਿਆਪਣ ਵੱਲ ਮਨ ਦਾ ਪਾਸਾ ਢਾਲ ਲਿਆ ਹੈ, ਪਰਤ ਲਿਆ ਹੈ, ਬਦਲ ਲਿਆ ਹੈ। ਇਹਨਾਂ ਨੇ ਤਿੰਨਾਂ ਗੁਣਾਂ ਵਾਲੇ ਪਾਸੇ ਨੂੰ ਸੱਚ ਆਨੰਦ ਸਰੂਪ ਵੱਲ ਢਾਲ ਲਿਆ ਹੈ।
ਹਰ ਸੰਤ ਜਨਾ ਮਿਲ ਕਾਰਜ ਸੋਹਿਆ,
ਜਿਹੜੇ ਹਰੀ ਦੇ ਸੰਤ ਜਨ ਜੰਜ ਬਣੀ ਸੀ ਸਾਡੀ, ਉਹਨਾਂ ਨਾਲ ਮਿਲ ਕੇ ਕਾਰਜ ਆਨੰਦ ਕਾਰਜ ਪਰਮੇਸ਼ਰ ਦੀ ਪ੍ਰਾਪਤੀ ਰੂਪੀ ਆਨੰਦ ਸਾਡਾ ਸੋਭਨੀਕ ਹੋਇਆ ਹੈ।
ਵਰ ਪਾਇਆ ਪੁਰਖ ਆਨੰਦੀ।
ਅਸੀਂ ਵਰ ਪਾ ਲਿਆ ਪੂਰਨ ਦੇ ਆਨੰਦੀ ਆਨੰਦ ਸਰੂਪ ਪਰਮੇਸ਼ਰ, ਸਾਰਿਆਂ ਤੋਂ ਇੱਕੋ ਪੁਰਖ ਸਦਾਈ ਬਾਕੀ ਸਭ ਇਸਤਰੀਆਂ ਦੀ ਨਿਆਣੀ ਹੈ, ਉਸ ਆਨੰਦੀ ਸਰੂਪ ਰੂਪੀ ਵਰ ਨੂੰ ਪਾ ਲਿਆ ਹੈ।
ਹਰ ਸਤ ਸਤ ਮੇਰੇ ਬਾਬੁਲਾ,
ਹੇ ਬਾਬੁੱਲਾ, ਇਹ ਬਾਬਲ ਰੂਪ ਸੰਤ ਜਨੋ ਹਰੀ ਦੇ ਸਤ ਸਰੂਪ ਹੈ,
ਹਰ ਜਨ ਮਿਲ ਜੰਗ ਸੁਹਾ।
ਉਹ ਹਰੀ ਦੇ ਜਨਮ ਨਾਲ ਜਿਹੜਾ ਅਸੀਂ ਮਿਲੇ, ਇਹ ਜਨਮ ਸੋਭਨੀਕ ਹੋਈ ਹੈ ਸਾਡੀ।
ਹਰ ਪ੍ਰਭ ਮੇਰੇ ਬਾਬੁਲਾ,
ਫਿਰ ਤੁਸੀਂ ਯਾਰਾ ਦਾਜ ਵੀ ਲਿਆ ਸੀ ਕੋਈ? ਕਹਿੰਦੇ ਹਾਂ, ਦਾਜ ਵੀ ਮੰਗਿਆ ਸੀ। ਫਿਰ ਕਿਹੜਾ ਦਾਜ ਲਿਆ ਸੀ?
ਹਰ ਪ੍ਰਭ ਮੇਰੇ ਬਾਬੁਲਾ।
ਫਿਰ ਹਰੀ ਪ੍ਰਭੂ ਅਕਾਲ ਪੁਰਖ ਦਾ ਰੂਪ ਮੇਰੇ ਬਾਬਲ ਪਿਤਾ ਗੁਰੂ ਅਮਰਦਾਸ ਸਾਹਿਬ ਜੀ,
ਹਰ ਦੇਵ ਦਾਨ ਮੈਂ ਦਾਜੋ,
ਅਸੀਂ ਇਹ ਮੰਗਿਆ ਸੀ, ਹੇ ਮਹਾਰਾਜ ਸਾਨੂੰ ਹਰੀ ਦੀ ਪ੍ਰਾਪਤੀ ਦਾ ਜਿਹੜਾ ਦਾਨ, ਨਾਮ ਦਾ ਦਾਨ ਦੇਣਾ, ਬ੍ਰਹਮ ਗਿਆਨ ਦਾ ਦਾਨ ਦੇਣਾ, ਇਹੋ ਹੀ ਦਾਨ ਮੈਨੂੰ ਦਿਓ ਸੱਚੇ ਪਾਤਸ਼ਾਹ। ਲੜਕੀਆਂ ਸਹੁਰੇ ਘਰ ਤੋਂ ਲਿਜਾਣ ਵਾਸਤੇ ਪਾਸੇ ਭਾਂਡੇ ਆਦਿ ਜਿਹੜੇ ਦੇਈ ਦੇ ਹੈ, ਇਹੋ ਹੀ ਮਹਾਰਾਜ ਸਾਨੂੰ ਸਰਵਣ ਰੂਪੀ ਭਾਂਡੇ ਦਿਓ ਤੇ ਪ੍ਰੇਮ ਰੂਪੀ ਬਾਸਣ ਦਿਓ ਅਤੇ ਸੱਚੇ ਪਾਤਸ਼ਾਹ ਨਾਮ ਰੂਪੀ ਭੁੱਖ ਦਿਓ। ਇਹੋ ਜਿਹਾ ਦਾਨ ਸਾਨੂੰ ਦੇਣਾ ਕਰੋ।
ਹਰ ਕੱਪੜੇ ਹਰ ਸੋਭਾ ਦੇਵੋ,
ਹਰੀ ਆਪ ਦਾ ਨਾਮ ਹੀ ਕੱਪੜੇ ਦਿਓ, ਪ੍ਰੇਮ ਪਟੋਲਾ ਕਾ ਸੁਖ ਝੱਟਣ ਕੀ ਪਗ ਮੇਰੀ।
ਹਰ ਸੋਭਾ ਦੇਵੋ, ਹਰ ਕੱਪੜੇ ਹਰ ਸੋਭਾ ਦੇਵੋ।
ਹਰ ਕੱਪੜੇ ਹਰੀ ਆਪ ਦੀ ਸ਼ੋਭਾ ਭਗਤੀ ਜਿਹੜੀ ਦੇਣੀ ਹੈ, ਉਹ ਸੱਚੇ ਪਾਤਸ਼ਾਹ ਭੁੱਖਣ ਦਿਓ ਸਾਨੂੰ।
ਜਿਤ ਕੌਰਾ ਮੇਰਾ ਕਾਜੋ,
ਜਿਸ ਕਰਕੇ ਮੇਰਾ ਮੇਰੀ ਕਾਰ ਲੋਕ ਪਰਲੋਕ ਦਾ ਸਬਰ ਜਾਵੇ, ਸੁਧਰ ਜਾਵੇ।
ਹਰ ਹਰ ਭਗਤੀ ਕਾਜ ਸੁਹੇਲਾ।
ਇਹ ਭਾਈ ਜਿਹਨਾਂ ਜਿਹਨਾਂ ਨੇ ਪਾਰੇ ਦੀ ਹਰ ਹਰ ਪਰਮੇਸ਼ਰ ਦੀ ਭਗਤੀ ਕੀਤੀ ਹੈ, ਉਹਨਾਂ ਦਾ ਕਾਰਜ ਸਾਰਾ ਹੀ ਸੋਭਨੀਕ ਹੋ ਗਿਆ ਹੈ।
ਗੁਰ ਸਤਿਗੁਰ ਦਾਨ ਦੇਵਾ।
ਇਹ ਗੁਰੂ ਚੇਤਨ ਦਾ ਸਰੂਪ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਸਾਹਿਬ ਜੀ, ਸਤਿਗੁਰੂ ਅਮਰਦਾਸ ਸਾਹਿਬ ਨੇ ਬ੍ਰਹਮ ਗਿਆਨ ਦਿਵਾਉਣਾ ਕੀਤਾ ਹੈ ਪਰਮੇਸ਼ਰ ਦੇ ਪਾਸੋਂ, ਪਰਮੇਸ਼ਰ ਨੂੰ ਗੁਰਾਂ ਦੁਆਰਾ ਪਾਸੋਂ ਇਹ ਦਾਨ ਬ੍ਰਹਮ ਗਿਆਨ ਦਾ ਦਿਵਾ ਦਿੱਤਾ ਹੈ।
ਖੰਡ ਵਰ ਭੰਡ ਹਰ ਸੋਭਾ ਹੋਏ।
ਇਹ ਇਹੋ ਜਿਹਾ ਦਾਜ ਦਿੱਤਾ ਨਵੇਂ ਖੰਡਾਂ ਵਿੱਚ, ਬ੍ਰਹਮੰਡਾਂ ਵੱਡੇ ਵੱਡੇ ਭਾਂਡੇ ਵਿੱਚ, ਜਿਹੜੇ ਵੱਡੇ ਪਾਤਰ ਸਨ ਭਾਂਡੇ ਦੀ ਨਿਆਈ ਗਿਆਨਵਾਨ, ਤੇ ਬ੍ਰਹਮੰਡ ਦੀ ਪੁਰੀਆਂ ਦੀ ਸੱਤ ਲੋਕ, ਸੱਤ ਪਤਾਲ ਤੇ ਸੱਤ ਦੀਪ, 21 ਪੁਰੀਆਂ ਵਾਲੇ ਬ੍ਰਹਮੰਡ ਵਿੱਚ ਵੀ ਨਵਾਂ ਖੰਡਾਂ ਦੀ ਵੀ ਹਰੀ ਦੀ ਸ਼ੋਭਾ ਵਡਿਆਈ ਹੋਈ।
ਇਹ ਦਾਨ ਨਾ ਰਲੈ ਰਲਾਇਆ।
ਇਹੋ ਜਿਹਾ ਦਾਨ ਸਤਿਗੁਰਾਂ ਨੇ ਦਿੱਤਾ ਹੈ। ਇਹ ਰਾਇਆ ਦੁਨੀਆ ਤੇ ਰਲਦਾ ਨਹੀਂ, ਇਹਦੇ ਕੋਈ ਨਾਮ ਤੁੱਲ ਖਬਰ ਨਾ ਹੋਵੇ, ਕਿੰਨੇ ਵੀ ਹੋਰ ਗਿਆਨ ਧਿਆਨ ਹੋਣ, ਉਹਦੇ ਬਰਾਬਰ ਕੋਈ ਵੀ ਦਾਨ ਨਹੀਂ ਰਲਦਾ। ਜਪ ਤਪ ਆਦਿਕ, ਜਾਪ ਤਾਪ, ਗਿਆਨ ਸਭ ਧਿਆਨ ਸਭ ਸਾਧਨ, ਇਹ ਸਭ ਕਿਸੇ ਪ੍ਰਕਾਰ ਦਾ ਕੋਈ ਵੀ ਨਾਮ ਦੇ ਤੁੱਲ ਨਹੀਂ ਹੈ। ਇਹ ਰਲਾਇਆ ਹੋਇਆ ਦਾਨ ਰਲਦਾ ਨਹੀਂ ਦੁਨੀਆ ਵਿੱਚ।
ਹੋਰ ਮਨਮੁਖ ਦਾਜ ਜੇ ਰਖ ਦਿਖਾਲੈ।
ਉਹ ਜਿਹੜੇ ਦਾਜ ਦਹੇਜ 2-2 ਹਜ਼ਾਰ ਰੁਪਈਆ ਲੈ ਲੈਣਾ ਤੇ ਮਗਰੋਂ ਦਾਜ ਇੱਕ ਕੁੜੀ ਨੂੰ ਰੱਖ ਕੇ ਵਿਖਾਉਣਾ। ਇਹ ਜਿਹੜੇ ਮਨਮੁਖ ਲੋਕ ਦਾਜ ਦਹੇਜ ਰੱਖ ਰੱਖ ਕੇ ਲੋਕਾਂ ਨੂੰ ਆਓ ਵੇਖਿਆ ਫਲਾਣੇ ਕੁੜੀ ਨੂੰ ਉਹਨਾਂ ਦਾਜ ਦਿੱਤਾ ਹੈ, ਤੇ ਮਰਾਸੀਆਂ ਨੂੰ ਭੇਜ ਭੇਜ ਕੇ, ਲਾਗੀਆਂ ਨੂੰ ਭੇਜ ਭੇਜ ਕੇ ਦੱਸਣਾ। ਇਸ ਪ੍ਰਕਾਰ ਮਹਾਰਾਜ ਕਹਿੰਦੇ ਮਨਮੁਖ ਆਦਮੀ ਲੜਕੀਆਂ ਨੂੰ ਹਰੇਕ ਘਰੋਂ ਲੈਣੇ ਤੇ ਤੁਸੀਂ ਦੇਣੇ, ਦਿਖਾਵੇ ਦੀ ਕੀ ਲੋੜ ਹੈ? ਭਾਵੇਂ ਲੜਕੀ ਨੂੰ ਕਿੰਨੇ ਹਜ਼ਾਰਾਂ ਰੁਪਈਆ ਦਿਓ, ਪਰ ਦਿਖਾਵਾ ਵਾਸਤੇ, ਨੱਕ ਬਣਾਉਣ ਵਾਸਤੇ ਇਹ ਜਿਹਾ ਉਹਨਾਂ ਤੋਂ ਕਹਿੰਦਾ ਪੂਰਾ ਘਸਾ ਕੇ ਨੱਕ ਵੱਢਿਆ ਜਿਹੜੇ ਪੈਸੇ ਲੈਂਦੇ ਲੜਕੀਆਂ ਦੇ, ਉਹ ਮਨੁੱਖ ਲੋਕ ਹੈ ਜਿਹੜੇ ਦਾਜ ਰੱਖ ਰੱਖ ਕੇ ਦਿਖਾਉਂਦੇ ਆ।
ਸੋ ਕੂੜ ਅਹੰਕਾਰ ਕਚ ਤਾਜੇ।
ਉਹਨਾਂ ਦਾ ਸਭ ਝੂਠ ਹੈ ਤਾਜ ਹੰਕਾਰ। ਜਦੋਂ ਸਾਰੀ ਜ਼ਮੀਨ ਭਰੀ ਜਾਂਦੀ ਸਹੁਰੇ ਘਰ ਦੀ ਲੜਕੇ ਦੀ, ਉਦੋਂ ਪਤਾ ਲੱਗਦਾ ਵੀ ਇਹ ਵਿਆਹ ਤੋਂ ਸਾਰਾ ਲੱਗ ਗਿਆ। ਉਹ ਸਾਰਾ ਕੂੜ ਦਾ, ਹੰਕਾਰ ਦਾ ਕੱਚਾ ਤਾਜ ਹੈ, ਟਿਕਟ ਜਾਣ ਵਾਲਾ ਝੂਠਾ ਉਹਨਾਂ ਦਾ ਤਾਜ ਹੈ। ਇਹ ਮਨੁੱਖ ਲੋਕ ਜਿਹੜੇ ਹੈ ਉਹ ਦਾਜ ਰੱਖ ਕੇ ਕਹਿੰਦੇ ਨੇ ਮੈਨੂੰ ਕੁੜੀ ਅਵਸਥਾ ਦੀ ਪ੍ਰਾਪਤੀ ਹੈ, ਮੈਂ ਚੌਥੀ ਭੂਮਿਕਾ ਦੀ ਪ੍ਰਾਪਤ ਹੈ, ਮੈਂ ਸੁੱਚਾ ਦੀ ਪ੍ਰਾਪਤ ਹੈ। ਉਹ ਅਵਸਥਾ ਰੂਪੀ ਦਾਜ ਰੱਖ ਰੱਖ ਕੇ ਵਿਖਾਉਂਦੇ ਹੈ ਝੂਠ ਬੋਲ ਕੇ।
ਸੋ ਕੂੜ ਅਹੰਕਾਰ ਕਚ ਤਾਜੇ।
ਉਹਨਾਂ ਦਾ ਝੂਠ ਝਾਤੀ ਲੋਭ ਕਰਕੇ ਨਿਕਲ ਆਉਂਦਾ, ਇਹ ਕੱਚਾ ਕੰਮ ਉਹਨਾਂ ਦਾ ਵਕਾਰ ਕਰਕੇ ਮਿਟ ਜਾਂਦਾ ਹੈ। ਤਾਜ ਪਖੰਡ ਕੋਲ ਜਾਂਦਾ ਵੀ ਇਹ ਝੂਠਾ ਪਖੰਡੀ ਸੀ।
ਹਰ ਪ੍ਰਭ ਮੇਰੇ ਬਾਬੁਲਾ।
ਉਹ ਮੇਰੇ ਹਰੀ ਕੋਲ ਵੀ ਬਾਵਲ ਸਤਿਗੁਰੂ ਜੀ, ਸਾਨੂੰ ਮਹਾਰਾਜ ਹਰੀ ਦੀ ਪ੍ਰਾਪਤੀ ਉਹਦਾ ਦਾਨ ਨਾਮ ਦਾ ਬ੍ਰਹਮ ਗਿਆਨ ਦੇਣਾ, ਇਹੋ ਦਾਜ ਮਹਾਰਾਜ ਦਿਓ, ਅਸੀਂ ਉਹ ਮੰਗਦੇ ਹਾਂ ਆਪਦੇ ਪਾਸੋਂ, ਉਹ ਸਤਿਗੁਰਾਂ ਨੇ ਸਾਨੂੰ ਬਖਸ਼ ਦਿੱਤਾ।
ਹਰ ਦੇਵੋ ਦਾਨ ਮੈਂ ਦਾਜੇ। ਹਰ ਰਾਮ ਹਰ ਰਾਮ ਰਾਮ ਮੇਰੇ ਬਾਬੁਲਾ।
ਜਦੋਂ ਕੁੜੀਆਂ ਤੁਰਦੀਆਂ ਉਹ ਰਾਮ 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 ਕੁੜੀਆਂ ਦੇ ਵਿੱਚ ਸੱਤ ਰਾਮ ਕਹਿਣਾ, ਇਹ ਪਹਿਲਾਂ ਹਿੰਦੂ ਗ੍ਰੰਥ ਬੋਲੀ ਸੀ। ਉਸੇ ਪ੍ਰਭਾਵ ਨੂੰ ਗੁਰੂ ਮਹਾਰਾਜ ਸਾਹਿਬ ਅਲੰਕਾਰ ਨੂੰ ਬਣਾ ਕੇ ਇਸ ਪ੍ਰਕਾਰ ਕਹਿੰਦੇ ਹਨ। ਹੁਣ ਸਤਿ ਸ੍ਰੀ ਅਕਾਲ ਜਾਂ ਫਤਿਹ ਬੀਬੀਆਂ ਗੁਰਸਿੱਖਾਂ ਦੀਆਂ ਤਾਂ ਬੁਲਾਉਂਦੀਆਂ, ਇਹਨਾਂ ਨੂੰ ਰਾਮ ਰਾਮ ਨਹੀਂ ਕਹਿੰਦੀਆਂ ਸੀ, ਹੁਣ ਵੀ ਹਿੰਦੂ ਸੰਸਕਾਰਾਂ ਨਾਲ ਸੱਤ ਰਾਮ ਸੱਤ ਆਦਿ ਕਰਦੀਆਂ ਹਨ।
ਹਰ ਰਾਮ ਰਾਮ ਮੇਰੇ ਬਾਬੁਲਾ।
ਹਜ਼ੂਰ ਕਹਿੰਦੇ ਹਨ, ਹੇ ਬਾਵਲਾ ਪਿਤਾ ਜੀ, ਹਰੀ ਅਕਾਲ ਪੁਰਖ ਦੇ ਸਰੂਪ, ਆਪ ਰਵੇ ਰਵੇ ਰਾਮ ਦਾ ਰੂਪ ਹੋ, ਜਿਹੜਾ ਰਵਣ ਰੂਪ ਤੋਂ ਰਾਮ ਕਹਾਇਓ ਉਸ ਦਾ ਸਰੂਪ ਹੋ। ਸਾਡੀ ਆਪ ਦੇ ਅੱਗੇ ਨਮਸਕਾਰ ਹੈ ਰਾਮ ਰਵੇ ਰੂਪ ਜਾਣ ਕਰਕੇ।
ਫਿਰ ਮਿਲ ਧਨ ਵੇਲ ਵਧੰਦੀ।
ਪਤੀ ਅਕਾਲ ਪੁਰਖ ਨਾਲ ਮਿਲ ਕਰਕੇ ਧਨ ਜਿਹੜੀ ਇਹ ਦੇਹ ਜਿੰਦ ਹੈ, ਇਹ ਅੱਧੀ ਦੇਣ ਕਿਹੜੀ ਹੈ? ਕਰੁਣਾ, ਮੈਤਰੀ, ਮੁੱਤਾ, ਪੇਖਿਆ ਆਦਿਕ ਵੇਦ ਸੁਭ ਗੁਣਾਂ ਦੀ, ਜਾਂ ਜਿਹੜੀ ਸੰਪਰਦਾ ਅੱਗੇ ਚੱਲਣੀ ਹੈ, ਸਿੱਖਾਂ ਤੋਂ ਅੱਗੇ ਹੋਰ ਸਿੱਖ ਬਣ ਕੇ ਮਹਾਰਾਜ ਗੁਰਸਿੱਖੋ ਗੁਰਸਿੱਖੋ ਭਾਈ ਗੁਰਦਾਸ ਦਾ ਵਚਨ ਹੈ, ਗੁਰਸਿੱਖਾਂ ਤੋਂ ਲੱਖਾਂ ਗੁਰਸਿੱਖ ਬਣ ਜਾਣੇ। ਪੀਰ ਕੀ ਪੀਰ ਤੋਂ ਕਦੋਂ ਕੋਈ ਪੀਰ ਬਣ ਸਕਦਾ ਹੈ। ਵਾਹਿਗੁਰੂ ਗੁਰਮੰਤਰ ਜਪ ਹਉਮੈ ਖੋਈ, ਸਾਰਿਆਂ ਗੁਰਮੰਤਰ ਨੂੰ ਜਪ ਕੇ ਹਉਮੈ ਮੇਟ ਲੈਣੀ। ਇਸ ਪ੍ਰਕਾਰ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਗੁਰੂ ਤੇ ਚੇਲੇ ਦੀ ਟਕਸਾਰ ਮੇਟ ਕੇ ਸਿੱਖੀ ਜੀਵਨ ਬਣਾ ਦਿੱਤਾ। ਆਪੇ ਗੁਰੂ ਬਣ ਗਿਆ, ਆਪ ਹੀ ਸਿੱਖ ਬਣ ਗਿਆ ਪੰਜਾਂ ਟਾਈਮ ਤੋਂ ਛੱਡ ਕੇ। ਇਹ ਜਿਹੜੀ ਅੱਗੇ ਸੰਪਰਦਾ ਪੰਜਾਂ ਪਿਆਰਿਆਂ ਦੇ ਫੀਸ ਲੈ ਕੇ ਸਿੱਖੀ ਦੀ ਤੋਰੀ ਹੈ, ਇਹ ਸੰਪਰਦਾ ਰੂਪੀ ਵੇਲ ਵਧਾਈ ਹੈ। ਉਹ ਸੱਚੇ ਪਾਤਸ਼ਾਹ ਜੀ ਨੇ ਇਸੇ ਪ੍ਰਕਾਰ ਭੂਮਿਕਾ ਰੂਪੀ ਵੇਲ ਵਧਾਉਣਾ ਕੀਤੀ ਹੈ, ਜਿਹੜੀ ਸੁਭ ਇੱਛਾ ਸੁਭ ਚਾਰਨਾ ਆਦਿਕ
ਹਰ ਜੁਗ
ਧਰਤੀ ਨੂੰ ਵੇਲ ਵਧਦੀ ਹੈ।
ਹਰ ਜੁਗੈ ਜੁਗ ਜੁਗ ਜੁਗੈ ਜੁਗ,
ਹਰੀ ਜਿਹੜਾ ਜੁਗਾਂ ਜੁਗਾਂ ਸਤਯੁਗ 'ਚ ਵੀ ਸੀ, ਤ੍ਰੇਤੇ 'ਚ ਵੀ ਸੀ, ਦੁਆਪਰ 'ਚ ਵੀ ਸੀ, ਕਲਯੁਗ 'ਚ ਵੀ ਹੁਣ ਹੈ।
ਸਦ ਪੀੜੀ ਗੁਰੂ ਚਲੰਦੀ।
ਉਹ ਗੁਰੂ ਸਾਹਿਬ ਦੀ ਸਤਯੁਗ ਕਰ ਮਾਨੇ ਸਲਿਆ ਜਲ ਰਾਮ ਨੂੰ ਭਾਇਓ, ਤ੍ਰੇਤੇ ਪਰ ਮਾਨੇ ਰਾਮ ਰਾਮ ਵਰਤ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰ ਸਕੀਓ, ਉਗਰ ਸੈਨ ਕੋ ਰਾਜ ਭੈ ਭਗਤਾ ਜਨ ਲਿਓ, ਕਲਯੁਗ ਪ੍ਰਮਾਨ ਜਾਣੇ ਗੁਰੂ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫਰਮਾਇਓ। ਇਹ ਸਤਿਗੁਰਾਂ ਦੀ ਸਦਾ ਪੀੜ੍ਹੀ ਚੱਲਦੀ ਹੈ। ਚੌਹਾਂ ਯੁੱਗਾਂ ਵਿੱਚ ਗੁਰੂ ਸਾਹਿਬ ਜੀ ਇਹ ਪੀੜ੍ਹੀ ਚੱਲਦੀ ਆ ਰਹੀ ਹੈ।
ਜੁਗ ਜੁਗ ਪੀੜੀ ਚੱਲੈ ਸਤਿਗੁਰ ਕੀ,
ਇਹ ਸਤਿਗੁਰਾਂ ਦੀ ਪੀੜ੍ਹੀ ਜੁਗਾਂ ਜੁਗਾਂ ਸਦਾ ਚੱਲੇਗੀ। ਜੋ ਗੁਰਸਿੱਖ ਕਿਹੜੀ ਪੀੜ੍ਹੀ ਹੈ ਜੀ?
ਜਿਨੀ ਗੁਰਮੁਖ ਨਾਮ ਧਿਆਇਆ।
ਉਹ ਮਹਾਰਾਜ ਸਾਹਿਬ ਜੀ ਨੇ ਆਪਦੀ ਜਿਹੜੀ ਬੰਸ਼ ਸੀ ਸੰਤਾਨ, ਉਹ ਤਾਂ ਸਾਰੀ ਕੁਰਬਾਨ ਕਰਤੀ ਮੁਲਕ ਤੋਂ। ਇਨ ਪੁੱਤਰ ਕੋ ਸੀਸ ਕਰ ਵਾਰ ਦੀਏ ਸੁਤ ਚਾਰ, ਚਾਰ ਮੂੰਹ ਕੋ ਕਿਆ ਹੁਆ ਜੀਵ ਕੀ ਲਾਸ਼ ਹਜ਼ਾਰ। ਮਾਤਾ ਦੀ ਝੋਲੀ ਦਮਦਮਾ ਸਾਹਿਬ ਸਾਰੇ ਸਿੱਖ ਸੰਗਤਾਂ ਨੂੰ ਪਾਇਆ ਸੀ। ਇਸ ਪ੍ਰਕਾਰ ਸਾਹਿਬ ਸੰਗਤ ਜੀ, ਇਹ ਜਿਹੜੇ ਗੁਰਸਿੱਖ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਣ ਵਾਲੇ ਹੈ, ਨਾਮ ਜਪਣ ਵਾਲੇ ਹੈ, ਇਹ ਗੁਰੂ ਦੀ ਪੀੜ੍ਹੀ ਸਦਾ ਚੱਲ ਰਹੀ। ਇਹ ਸਤਿਗੁਰੂ ਜੀ ਆਪਦੀ ਪੀੜ੍ਹੀ ਆਪਦੇ ਪੁੱਤਰਾਂ ਨੂੰ ਵਾਰ ਕੇ ਸਾਨੂੰ ਆਪਣੇ ਪੁੱਤਰ ਬਣਾ ਕੇ ਇਹ ਪੀੜ੍ਹੀ ਚਲਾਈ ਹੈ। ਜੇ ਹੁਣ ਅਸੀਂ ਗੁਰੂ ਦੇ ਕਹਾ ਕੇ ਸਿੰਘ ਨਾਲ ਖਾ ਕੇ ਵੀ ਦਾੜ੍ਹੀਆਂ ਬਣਾਵਾਂਗੇ, ਕੇਸਾਂ ਨੂੰ ਕਤਲ ਕਰਾਵਾਂਗੇ, ਕਲਫਾਂ ਲਾਵਾਂਗੇ, ਸ਼ਰਾਬਾਂ ਪੀਵਾਂਗੇ, ਬਦਖੇਲੀਆਂ ਕਰਾਂਗੇ, ਫਿਰ ਅਸੀਂ ਸਾਨੂੰ ਸ਼ਰਮ ਨਹੀਂ ਆਏਗੀ ਕਿ ਸਾਨੂੰ ਸਿੱਖ ਕਹਿੰਦੇ ਲੋਕ ਗੁਰੂ ਗੋਬਿੰਦ ਸਿੰਘ ਸਾਹਿਬ ਸਾਨੂੰ ਆਪਦੇ ਪੁੱਤਰ ਬਣਾਇਆ, ਅਸੀਂ ਪੁੱਤਰ ਬਣ ਕੇ ਕਿੰਨੇ ਨਿਕੰਮੇ ਕੰਮ ਕਰਦੇ ਹਾਂ। ਇਹ ਸਮਝ ਕਰਨੀ ਚਾਹੀਦੀ ਸਾਨੂੰ।
ਜਿਨੀ ਗੁਰਮੁਖ ਨਾਮ ਧਿਆਇਆ, ਜੁਗ ਜੁਗ ਪੀੜੀ ਚੱਲੈ ਸਤਿਗੁਰ ਕੀ।
ਜੁਗਾਂ ਜੁਗਾਂ ਦੀ ਪੀੜ੍ਹੀ ਸਤਿਗੁਰਾਂ ਦੀ ਭਾਈ ਚੱਲਦੀ ਹੈ, ਇਸ ਪ੍ਰਕਾਰ ਚੱਲਦੀ ਹੈ। ਸੁਣੋ, ਯੁੱਗ ਨਾਲ ਦੋ ਨਾਂ ਹੈ, ਦੋ ਯੁੱਗ ਗੁਰੂ ਅੰਗਦ ਸਾਹਿਬ ਤੋਂ ਗੁਰੂ ਅਮਰਦਾਸ ਸਾਹਿਬ ਸਰੂਪ, ਸਤਿਗੁਰੂ ਨਾਨਕ ਦੇਵ ਤੋਂ ਗੁਰੂ ਅੰਗਦ ਸਾਹਿਬ ਸਰੂਪ, ਯੁੱਗ ਸ਼ਬਦ ਤੋਂ ਦੋ ਤੋਂ ਲੈਣੇ। ਇਹ ਯੁੱਗ ਦੋ ਤੋਂ ਗੁਰੂ ਅਮਰਦਾਸ ਸਾਹਿਬ ਤੋਂ ਗੁਰੂ ਰਾਮਦਾਸ ਸਾਹਿਬ,
ਜੁਗ ਪੀੜੀ ਚੱਲੈ ਸਤਿਗੁਰ ਕੀ,
ਇਹ ਗੁਰੂ ਰਾਮਦਾਸ ਤੋਂ ਅੱਗੇ ਸੋਧਣਾ ਇੱਕ ਪੀੜ੍ਹੀ ਸਤਿਗੁਰਾਂ ਦੀ ਚੱਲਦੀ ਹੈ।
ਜਿਨੀ ਗੁਰਮੁਖ ਨਾਮ ਧਿਆਇਆ। ਹਰ ਜੁਗ ਹੈ ਜੁਗ, ਜੁਗ ਜੁਗ ਹੈ ਜੁਗ,
ਯੁੱਗ ਸਤਿਗੁਰੂ ਨਾਨਕ ਦੇਵ ਤੋਂ ਗੁਰੂ ਅੰਗਦ ਸਾਹਿਬ, ਇਹ ਯੁੱਗ ਗੁਰੂ ਅਮਰਦਾਸ ਸਾਹਿਬ, ਗੁਰੂ ਰਾਮਦਾਸ ਸਾਹਿਬ, ਇਹ ਚੌਥੇ ਪਾਤਸ਼ਾਹ ਤੋਂ ਪੀੜ੍ਹੀ ਅੱਗੇ ਚੱਲੀ।
ਜੁਗ ਹੈ ਜੁਗ,
ਯੁੱਗ ਤੋਂ ਫਿਰ ਗੁਰੂ ਅਰਜਨ ਸਾਹਿਬ ਤੋਂ ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਤੋਂ ਅੱਗੇ ਗੁਰੂ ਹਰਰਾਏ ਸਾਹਿਬ ਤੋਂ ਗੁਰੂ ਹਰਕ੍ਰਿਸ਼ਨ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ ਤੋਂ ਅੱਗੇ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ। ਇਹ ਖਾਲਸਾ ਪੰਥ, ਇਹ ਪੰਜ ਯੁੱਗ ਹੈ, ਇਹ ਦਸਾਂ ਪਾਤਸ਼ਾਹਾਂ ਦਾ ਵਾਚਕ ਹੈ। ਇਸ ਪ੍ਰਕਾਰ ਪੀੜ੍ਹੀ ਸਤਿਗੁਰਾਂ ਦੀ ਚੱਲੀ ਹੈ। ਗੁਰੂ ਮਹਾਰਾਜ ਸਾਹਿਬ ਨੇ ਖਾਲਸਾ ਪੰਥ ਪੈਦਾ ਕਰਕੇ ਖਾਲਸਾ ਗੁਰੂ ਗੁਰੂ ਖਾਲਸਾ ਦੀ ਬਖਸ਼ੀਸ਼ ਕੀਤੀ ਹੈ। ਇਸੇ ਪ੍ਰਕਾਰ ਹੋ ਰਹੇ ਤੋਂ ਪੜ੍ਹ
ਹਰ ਜੁਗ ਹੈ ਜੁਗ, ਜੁਗ ਜੁਗ ਹੈ ਜੁਗ,
ਜਿਹੜਾ ਹਰੀ ਯੁੱਗ ਜੁੜਿਆ ਹੋਇਆ ਸਾਰਿਆਂ ਵਿੱਚ, ਜੁਗਾ ਜੁਗੋ ਸਾਰੇ ਜੁਗਾਂ ਜੁਗਾਂ ਸਤਯੁਗ ਵਿੱਚ ਵੀ, ਤ੍ਰੇਤੇ ਚ ਵੀ, ਕਲਯੁਗ ਵਿੱਚ ਵੀ, ਦੁਆਪਰ ਚ ਵੀ ਜੋ ਜੁੜਿਆ ਹੋਇਆ ਹੈ,
ਜੁਗ ਜੁਗ ਹੈ ਜੁਗ।
ਸਾਰੇ ਹੋਏ।
ਸਦ ਪੀੜੀ ਗੁਰੂ ਚਲੰਦੀ,
ਇਹ ਸਦਾ ਪਰਮੇਸ਼ਰ ਆਪ ਜੋਤੀ ਸਰੂਪ ਹੈ, ਜੋਤ ਘਰ ਆਪ ਗੁਰੂ ਨਾਨਕ ਆਇਓ। ਇਹ ਪੀੜ੍ਹੀ ਚੱਲਦੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ ਹਰ ਜੁਗਾ ਜੁਗ। ਇਸੇ ਪ੍ਰਕਾਰ ਹਰ
ਹਰ ਜੁਗ ਹੈ ਜੁਗ,
ਹਰੀ ਜਿਹੜਾ ਜੁੜਿਆ ਹੋਇਆ ਹੈ ਸਾਰੇ ਸੰਸਾਰ ਦੇ ਅੰਦਰ, ਉਹ ਜੁਗੋ ਉਸ ਦੇ ਚਾਰ ਯੁੱਗ ਬਣਾਏ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ। ਤੇ ਚਾਰ ਖਾਣੀਆਂ ਬਣਾਈਆਂ ਹੋਈਆਂ ਹਨ, ਅੰਡੇ ਜੇਲ ਸਰੀਰ ਭੁਜ। ਤੇ ਚਾਰ ਇਸੇ ਪ੍ਰਕਾਰ ਅੰਤਾ ਕਰਨੇ ਮਨ ਬੁੱਧ ਚਿੱਤ ਹੰਕਾਰ ਬਣਾਏ ਹੋਏ। ਤੇ ਚਾਰੇ ਵਰਨ ਬਣਾਏ, ਖੱਤਰੀ ਬ੍ਰਾਹਮਣ ਸੂਦਰ ਵੈਸ, ਚਾਰੇ ਸਰਵ ਹੋਣਗੇ ਸੰਨਿਆਸੀ ਬਾਣ ਪ੍ਰਸਤੀ ਤੇ ਗ੍ਰਸਤੀ। ਇਸੇ ਪ੍ਰਕਾਰ ਚਾਰੇ ਮਜ਼ਹਬ ਸ਼ੀਆ ਸੁੰਨੀ ਰਾਸ਼ਦੀ ਇਮਾਮ ਸਾਫੀ। ਇਹ ਚਾਰ ਵੇਦ ਹੈ, ਚਾਰ ਕਿਤਾਬਾਂ ਹਨ, ਇਹ ਚਾਰ ਚਾਰ ਸਾਰੇ ਵਾਹ ਹੈ ਇਸ ਗੱਲ ਦੇ ਕਿ ਗੁਰੂ ਸਾਹਿਬ ਦੀ ਪੀੜ੍ਹੀ ਸਦਾ ਹੀ ਚੱਲਦੀ। ਇਸ ਪ੍ਰਕਾਰ ਇਹ ਸਮਝਣਾ। ਦੂਸਰਾ,
ਹਰ ਜੁਗ ਹੈ ਜੁਗ, ਜੁਗ ਜੁਗ ਹੈ ਜੁਗ,
ਇਸੇ ਪ੍ਰਕਾਰ ਹਰੀ ਜਿਹੜਾ ਜੁਗਾ ਜੁਗ ਜੁਗ ਜਿਹੜੇ ਵਿਰਾਗ ਦੇ ਖਰਸੰਤੀ ਲੋਕ ਇੱਛਾ ਵਿੱਚ ਜੁੜੇ ਹੋਏ ਪੁਰਖ ਹੈ, ਚਾਰ ਸਾਧਨਾਂ ਦੇ ਸਹਿਤ ਉਹ ਜੁਗ ਸਰਵਣ ਮੰਨਣ ਵਿਆਕੁਲ ਤੱਤ ਸੋਧਨ ਦੇ ਵੀ ਜਿਹੜੇ ਜੁੜੇ ਹੋਏ ਹਨ।
ਜੁਗ ਹੈ ਜੁਗ,
ਜੁਗਾ ਜੁਗ ਜਿਹੜੇ ਪੁਰਖ ਇਸੇ ਪ੍ਰਕਾਰ ਸੁ ਇੱਛਾ ਸੁ ਚਾਰ ਲੋਕ ਅਨੁਮਾਨਸਾ, ਇਹ ਸੱਤੇ ਪਦ ਚਾਰ ਭੂਮਿਕਾ ਜੁੜੇ ਹੋਏ ਹਨ। ਅਤੇ ਇਸੇ ਪ੍ਰਕਾਰ ਅੱਗੇ ਅਸਲ ਸਤ ਤੇ ਪਦਾਰਥਾ ਭਾਵਨੀ ਤੇ ਤੁਰੀਆ ਤੇ ਤੁਰੀਆ ਅਤੀਤ ਚਾਰ ਇਹ ਬਣ ਗਈਆਂ। ਇਸ ਪ੍ਰਕਾਰ ਭੂਮਿਕਾ ਵਿੱਚ ਵੀ ਅਤੇ ਸਾਰੇ ਸਾਧਨਾਂ ਵਿੱਚ ਵੀ ਤੇ ਰਾਗ ਵਿਵੇਕ ਆਦਿ ਵਿੱਚ ਵੀ ਸਦਾ ਜਿਹੜੇ ਇਸ ਨੂੰ ਜੁੜੇ ਜੁਗ ਤੇ ਜੀਵ ਇਸ ਦੀ ਏਕਤਾ ਕਰਨ ਵਾਲੇ ਜੋ ਸਤਿਗੁਰੂ ਹੈ, ਉਹ ਚੇਤਨ ਸਰੂਪ, ਇਹ ਪੀੜ੍ਹੀ ਗੁਰੂ ਕੀ ਚੱਲ ਰਹੀ ਹੈ।
ਸਦ ਪੀੜੀ ਗੁਰੂ ਚਲੰਦੀ,
ਸਦਾ ਇਸ ਪ੍ਰਕਾਰ ਪੀੜ੍ਹੀ ਸੰਪਰਦਾ ਰੂਪ ਗੁਰੂ ਸਾਹਿਬ ਦੀ ਚੱਲਦੀ ਹੈ।
ਜੁਗ ਜੁਗ ਪੀੜੀ ਚੱਲੈ ਸਤਿਗੁਰ ਕੀ।
ਜਿਹੜੇ ਜੁਗ ਜੁੜੇ ਹੋਏ ਸ਼ਬਦ ਨਾਲ ਅਤੇ ਜੁਗ ਜੀਵ ਤੇ ਇਸ ਦੀ ਏਕਤਾ ਜਿਹਨਾਂ ਦੇ ਅੰਦਰ ਹੋਈ ਹੈ, ਉਹ ਤੱਤ ਵਿੱਚ ਗੁਰੂ ਸਾਹਿਬ ਦੀ ਪੀੜ੍ਹੀ ਸੰਪਰਦਾ ਰੂਪ ਚੱਲ ਰਹੀ ਹੈ।
ਜਿਨੀ ਗੁਰਮੁਖ ਨਾਮ ਧਿਆਇਆ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਇਆ, ਉਹ ਗੁਰੂ ਕੇ ਪੁੱਤਰ ਹਨ, ਗੁਰੂ ਕੇ ਅੰਸ਼ ਹਨ। ਉਹ ਹੀ ਜਿਸ ਪ੍ਰਕਾਰ ਚਾਰ ਪੀੜ੍ਹੀਆਂ ਹਨ, ਇੱਕ ਤਾਂ ਬੇਦੀ ਹਨ, ਦੂਜੇ ਪੇਹ ਹਨ, ਤੀਜੇ ਭੰਡੇ ਹੈ, ਚੌਥੇ ਸੋਢੀ ਹੈ। ਇਹ ਵੀ ਪੀੜ੍ਹੀ ਹੈ ਮਹਾਰਾਜ ਦੀ, ਉਹ ਨਾਦੀ ਪੀੜ੍ਹੀ ਬਿੰਦੀ ਹੈ ਅਤੇ ਨਾਦੀ ਪੀੜ੍ਹੀ ਗੁਰਸਿੱਖ ਹਨ। ਇਹ ਜਿਹਨਾਂ ਗੁਰਮੁਖਾਂ ਨਾਮ ਧਿਆਇਆ, ਸਦਾ ਸਦਾ ਪੀੜ੍ਹੀ ਚੱਲਦੀ ਹੈ।
ਹਰ ਪੁਰਖ ਨ ਕਬਹੂ ਬਿਨਸੈ ਜਾਵੈ।
ਸਾਧ ਸੰਗਤ ਜੀ, ਹਰੀ ਐਸਾ ਪੂਰਨ ਪੁਰਖ ਹੈ, ਕਦੇ ਨਾਸ ਨਹੀਂ ਹੁੰਦਾ, ਨਾ ਕਿਸੇ ਜੂਨਾਂ 'ਚ ਜਾਂਦਾ ਹੈ।
ਨਿਤ ਦੇਵੈ ਚੜੈ ਸਵਾਇਆ।
ਜਿੱਦਾਂ ਪ੍ਰਤੀ ਆਪ ਦਾ ਨਾਮ ਦਾ ਦਾਨ ਦਿੰਦਾ ਹੈ, ਬ੍ਰਹਮ ਗਿਆਨ ਦਿੰਦਾ ਹੈ, ਰੋਜੀ ਦਿੰਦਾ ਹੈ, ਉਹਦਾ ਦਿੱਤਾ ਦਾਨ ਸਵਾਇਆ ਦੂਣੇ ਚੌਗੁਣੇ ਤੁਰੀਆ ਪਦ ਆਦਿ ਪਦਵੀਆਂ ਦੀ ਪ੍ਰਾਪਤੀ ਰੂਪ ਚੜ੍ਹਦਾ ਹੈ।
ਨਾਨਕ ਸੰਤ ਸੰਤ ਹਰ ਏਕੋ।
ਸਤਿਗੁਰੂ ਨਾਨਕ ਦੇਵ ਜੀ ਸੰਤ ਹਨ ਅਤੇ ਹਰੀ ਅਕਾਲ ਪੁਰਖ ਵੀ ਸੰਤ ਗੁਰੂ ਨਾਨਕ ਰੂਪ ਹੈ। ਗੁਰੂ ਨਾਨਕ ਤਾਂ ਸੰਤ ਰੂਪ ਆਪ ਅਕਾਲ ਪੁਰਖ ਹੈ, ਅਕਾਲ ਪੁਰਖ ਗੁਰੂ ਨਾਨਕ ਰੂਪ ਹੈ ਇੱਕੋ ਹੀ।
ਜਪ ਹਰ ਹਰ
ਗੁਰੂ ਨਾਨਕ ਦੇ ਸੰਤ ਗੁਰੂ ਅੰਗਦ ਸਾਹਿਬ ਜੀ ਗੁਰੂ ਨਾਨਕ ਸਾਹਿਬ ਦਾ ਸਰੂਪ ਹੈ ਅਤੇ ਹਰੀ ਗੁਰੂ ਨਾਨਕ ਸਾਹਿਬ ਸੰਤ ਸਰੂਪ ਆਪ ਇੱਕੋ ਹੀ ਹੈ।
ਜਪ ਹਰ ਹਰ ਨਾਮ ਸੁਹੰਦੀ,
ਜੋ ਪਰਮੇਸ਼ਰ ਦੇ ਨਾਮ ਨੂੰ ਸੰਗਤਾਂ ਜਪਦੀਆਂ, ਉਹ ਮਹਾਰਾਜ ਨਾਮ ਕਰਕੇ ਸੋਭਨੀਕ ਹੋਈਆਂ ਹਨ।
ਹਰ ਰਾਮ ਰਾਮ ਮੇਰੇ ਬਾਬੁਲਾ।
ਫਿਰ ਮੇਰੇ ਬਾਬਲ ਰੂਪ ਗੁਰੂ ਅਮਰਦਾਸ ਸਾਹਿਬ ਜੀ ਭਾਈ ਪਾਰੋ ਜੀ ਨਿਸ਼ਚੈ ਕਰੋ, ਉਹ ਰਮਿਆ ਹੋਇਆ ਰਾਮ ਜੋ ਹੈ, ਉਹ ਦਾ ਸਰੂਪ ਅਸੀਂ ਗੁਰਾਂ ਨੂੰ ਜਾਣਦੇ ਹਾਂ।
ਫਿਰ ਮਿਲ ਧਨ ਵੇਲ ਵਧੰਦੀ।
ਇਸ ਪ੍ਰਕਾਰ ਉਹ ਅਕਾਲ ਪੁਰਖ ਨਾਲ ਮਿਲ ਕਰਕੇ ਧੰਨ ਜਿਹੜੇ ਜਿਗਿਆਸੂ ਹਨ, ਉਹ ਅਭਾਸ ਦਿੱਤੀਆਂ ਸਾਥੀ ਚੇਤਨ ਨਾਲ ਮਿਲ ਕੇ ਸੰਪਰਦਾ ਰੂਪੀ ਵੇਲ ਭਗਤੀ ਨੂੰ ਵੇਲ ਉਹਨਾਂ ਦੀ ਵੱਧਦੀ ਹੈ। ਇਹ ਮਹਾਰਾਜ ਜੀ ਭਾਈ ਪਾਰੋ ਦੀ ਪਰਖ ਕਰਨ ਤੋਂ ਚੌਥੇ ਪਾਤਸ਼ਾਹ ਨੇ ਸੰਤ ਉਚਾਰਨ ਕੀਤੇ ਪੰਜ ਪੌੜੀਆਂ ਵਾਲੇ। ਤੇ ਹੁਣ ਅਖੰਡ ਪਾਠ ਹੈ।
ਜਪ ਹਰ ਹਰ ਨਾਮ ਸੁਹੰਦੀ, ਹਰ ਰਾਮ ਰਾਮ ਮੇਰੇ ਬਾਬੁਲਾ, ਫਿਰ ਮਿਲ ਧਨ ਵੇਲ ਵਧੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।